ਇਸ ਤਰ੍ਹਾਂ ਹੀ ਗੁਰੂ ਜੀ ਦੇ ਹਰ ਰੋਜ਼ ਦੀਵਾਨ ਲੱਗਦੇ। ਸੰਗਤਾਂ ਆਉਂਦੀਆਂ, ਭੇਟਾ ਰੱਖ ਕੇ ਮੱਥਾ ਟੇਕਦੀਆਂ, ਮਨ ਦੀਆਂ ਮੁਰਾਦਾਂ ਪੂਰੀਆਂ ਕਰਕੇ ਘਰਾਂ ਨੂੰ ਜਾਂਦੀਆਂ। ਨਿਤ ਨਵੀਆਂ ਰੌਣਕਾਂ ਲੱਗਦੀਆਂ ਰਹਿੰਦੀਆਂ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਇੱਕ ਵਣਜਾਰੇ ਨੂੰ ਉਹਨਾਂ ਨੇ ਕਿਵੇਂ ਸਿੱਖ ਬਣਾਇਆ, ਅੱਜ ਅਸੀਂ ਇਹ ਸਾਖੀ ਤੁਹਾਨੂੰ ਸੁਣਾਵਾਂਗੇ। ਕੱਤਕ ਬੀਤ ਗਿਆ ਤੇ ਮੱਘਰ ਚੜ੍ਹ ਪਿਆ ਸੀ। ਗੁਰੂ ਜੀ ਦੀਵਾਨ ਵਿੱਚ ਬਿਰਾਜਮਾਨ ਸਨ। ਸਿੱਖਾਂ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਸਰਦੀ ਆ ਗਈ ਹੈ, ਕੱਪੜਿਆਂ ਦੀ ਬਹੁਤ ਲੋੜ ਹੈ, ਇਸ ਵਾਸਤੇ ਬਹੁਤ ਧਨ ਚਾਹੀਦਾ ਹੈ। ਇੰਨੇ ਚਿਰ ਵਿੱਚ ਇੱਕ ਵਣਜਾਰਾ ਸਿੱਖ ਆ ਗਿਆ। ਉਸ ਨੇ ਦੋ ਹਜ਼ਾਰ ਰੁਪਈਆ ਸਤਿਗੁਰੂ ਜੀ ਨੂੰ ਮੱਥਾ ਟੇਕਿਆ। ਸਤਿਗੁਰੂ ਜੀ ਨੇ ਉਸ ਨੂੰ ਪੁੱਛਿਆ, ਭਾਈ ਸਿੱਖਾ, ਇਹ ਰੁਪਈਆ ਕੈਸਾ ਹੈ? ਤੂੰ ਕਿੱਥੇ ਰਹਿੰਦਾ ਹੈ ਅਤੇ ਕਿਸ ਦਾ ਤੂੰ ਸਿੱਖ ਹੈ? ਵਣਜਾਰੇ ਨੇ ਕਿਹਾ, ਮੈਂ ਮੁਲਤਾਨ ਦੇ ਰਹਿਣ ਵਾਲਾ ਹਾਂ ਤੇ ਨਿਗਾਹੇ ਪੀਰ ਦਾ ਚੇਲਾ ਹਾਂ। ਇੱਧਰ ਮੈਂ ਵਣਜ ਕਰਨ ਆਇਆ ਸਾਂ। ਜਦ ਮੇਰਾ ਮਾਲ ਕਿਤੇ ਨਾ ਵਿਕਿਆ ਤਾਂ ਮੈਂ ਬਹੁਤ ਵਿਆਕੁਲ ਹੋ ਗਿਆ। ਮੈਂ ਲੋਕਾਂ ਨੂੰ ਪੁੱਛਿਆ, ਮੈਨੂੰ ਕੋਈ ਜ਼ਾਹਰਾ ਪੀਰ ਦੱਸੋ ਜਿਸ ਦੀ ਮੈਂ ਸੁੱਖਣਾ ਸੁੱਖਾਂ ਤੇ ਮੇਰਾ ਮਾਲ ਵਿਕ ਜਾਵੇ। ਲੋਕਾਂ ਨੇ ਮੈਨੂੰ ਦੱਸਿਆ ਕਿ ਅੱਜ ਦੇ ਸਮੇਂ ਜਗਤ ਵਿੱਚ ਗੁਰੂ ਜੀ ਜ਼ਾਹਰਾ ਪੀਰ ਹਨ। ਤਦੋਂ ਮੈਂ ਗੁਰੂ ਦੀ ਸੁੱਖਣਾ ਸੁੱਖੀ, ਮੇਰਾ ਸੱਠ ਹਜ਼ਾਰ ਦਾ ਮਾਲ ਵਿਕ ਗਿਆ। ਉਸ ਵਿੱਚੋਂ ਕਿੰਨਾ ਕੁ ਨਫਾ ਮੈਂ ਸਮਝਿਆ ਹੈ, ਉਸ ਦਾ ਦਸਵਾਂ ਹਿੱਸਾ ਮੈਂ ਤੁਹਾਡੀ ਭੇਟਾ ਕੀਤਾ ਹੈ। ਸਤਿਗੁਰੂ ਜੀ ਨੇ ਬਚਨ ਕੀਤਾ, ਜਿਸ ਦਾ ਖੇਤ ਹੋਵੇ ਅੰਨ ਵੀ ਉਸ ਦਾ ਹੀ ਹੁੰਦਾ ਹੈ। ਕੋਈ ਤੁਰਿਆ ਜਾਂਦਾ ਰਾਹੀ ਜੇ ਖੇਤ ਵਿੱਚੋਂ ਗਊ ਚੁਗਦੀ ਕੱਢ ਦੇਵੇ ਤਾਂ ਉਹ ਖੇਤ ਦਾ ਮਾਲਕ ਨਹੀਂ ਬਣ ਜਾਂਦਾ। ਇਸ ਕਰਕੇ ਤੂੰ ਜਿਸ ਦਾ ਮੁਰੀਦ ਹੈ, ਉਸ ਨੂੰ ਹੀ ਜਾ ਕੇ ਇਹ ਭੇਟਾ ਦਿਓ। ਗੁਰੂ ਕਿਸੇ ਦਾ ਰਾਹ ਨਹੀਂ ਮਾਰਦੇ। ਵਣਜਾਰੇ ਨੇ ਕਿਹਾ, ਹੇ ਮਾਲਕ, ਮੈਂ ਤਾਂ ਤੁਹਾਨੂੰ ਆਪਣੀ ਪਿਛਲੀ ਪੀਰੀ ਤੇ ਮੁਰੀਦੀ ਦੱਸੀ ਹੈ, ਪਰ ਜਦ ਤੋਂ ਮੈਂ ਗੁਰੂ ਘਰ ਦੀ ਸੁੱਖਣਾ ਸੁੱਖ ਕੇ ਮੁਰਾਦ ਪਾਈ ਹੈ, ਤਦ ਤੋਂ ਮੈਂ ਆਪ ਦਾ ਹੀ ਸਿੱਖ ਹਾਂ। ਪਿਛਲਾ ਗੁਨਾਹ ਮੈਨੂੰ ਬਖਸ਼ ਦਿਓ ਅਤੇ ਹੁਣ ਮੈਨੂੰ ਆਪਣੀ ਸਿੱਖੀ ਬਖਸ਼ੋ। ਗੁਰੂ ਜੀ ਨੇ ਬਚਨ ਕੀਤਾ ਕਿ ਜੋ ਹਿੰਦੂਆਂ ਦੇ ਸਿੱਖ ਚੇਲੇ ਹਨ ਤਾਂ ਉਹ ਸਾਡੇ ਸਿੱਖ ਬਣ ਸਕਦੇ ਹਨ, ਪਰ ਤੁਰਕਾਂ ਨੂੰ ਅਸਾਂ ਖੰਡੇ ਨਾਲ ਸੋਧਣਾ ਹੈ। ਇਸ ਵਾਸਤੇ ਜੋ ਉਹਨਾਂ ਦਾ ਸਿੱਖ ਹੈ, ਉਹ ਮੇਰਾ ਸਿੱਖ ਨਹੀਂ ਬਣ ਸਕਦਾ ਅਤੇ ਜੋ ਮੇਰਾ ਸਿੱਖ ਹੈ, ਉਹ ਉਹਨਾਂ ਨੂੰ ਵੇਖੇਗਾ ਵੀ ਨਹੀਂ। ਤੂੰ ਜੇ ਸਿੱਖ ਹੋਣਾ ਹੈ ਤਾਂ ਸਾਰੇ ਕੇਸ ਰੱਖ ਕੇ ਹੋ ਸਕਦਾ ਹੈ, ਇਹ ਧਨ ਦੇਣਾ ਲੈਣਾ ਤਾਂ ਸੌਖਾ ਹੈ, ਪਰ ਸ਼ਰਧਾ ਨਾਲ ਸਿੱਖੀ ਧਾਰਨੀ ਔਖੀ ਹੈ, ਕਿਉਂਕਿ ਸਿਦਕ ਭਰੋਸਾ ਦੁੱਖਾਂ ਨੂੰ ਨਾਸ਼ ਕਰਦਾ ਹੈ ਅਤੇ ਬੇਸਿਦਕੀ ਘਰ ਬਰਬਾਦ ਕਰ ਦਿੰਦੀ ਹੈ। ਇਸ ਕਰਕੇ ਬੇਸਿਦਕੀ ਸ਼ਰਧਾਹੀਨ ਪੁਰਸ਼ ਦਾ ਕੋਈ ਗੁਰੂ ਪੀਰ ਨਹੀਂ ਹੁੰਦਾ। ਸਤਿਗੁਰੂ ਜੀ ਤੋਂ ਐਸੇ ਸ਼ੁਭ ਬਚਨ ਸੁਣ ਕੇ ਵਣਜਾਰੇ ਨੇ ਪਹੁਲ ਲੈ ਕੇ ਸਿੱਖੀ ਧਾਰਨ ਕਰ ਲਈ, ਭਾਵ ਕਿ ਅੰਮ੍ਰਿਤ ਛਕ ਲਿਆ। ਉਪਰੰਤ ਗੁਰੂ ਜੀ ਨੇ ਉਸ ਦੀ ਦੋ ਹਜ਼ਾਰ ਰੁਪਏ ਦੀ ਭੇਟਾਂ ਪ੍ਰਵਾਨ ਕਰਕੇ ਸਿੱਖਾਂ ਨੂੰ ਕੱਪੜੇ ਬਣਾਉਣ ਵਾਸਤੇ ਦੇ ਦਿੱਤੇ। ਵਣਜਾਰਾ ਸਿੱਖ ਸ਼ਰਧਾ ਪ੍ਰੇਮ ਨਾਲ ਗੁਰੂ ਜੀ ਦੀ ਸੇਵਾ ਵਿੱਚ ਕੁਝ ਸਮਾਂ ਬਤੀਤ ਕਰਕੇ ਆਪਣਾ ਕਾਰ ਵਿਹਾਰ ਕਰਨ ਚਲਿਆ ਗਿਆ।